Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਸਰਦੀ ਵਾਲੇ ਸੂਟਾਂ ਦੀ ਵੈਰਾਈਟੀ। ਸਰਦੀ ਵਾਲੇ ਸੂਟਾਂ ਦੀ ਵੈਰਾਈਟੀ ਜੀ ਪਹਿਲਾਂ ਵੀ ਵਿੱਚ ਬਹੁਤ ਆਈ ਸੀ, ਇਹਦੇ ਵਿੱਚ ਬਹੁਤ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਆ ਚੁੱਕਿਆ ਇਹਦੇ ਵਿੱਚ ਫੇਰ ਦੁਬਾਰੇ। ਇਹ ਸੇਲ 31 ਦਸੰਬਰ ਤੱਕ ਚੱਲ ਰਹੀ ਹੈ, ਸਪੈਸ਼ਲ ਆਫਰ ਜੀ ਸਰਦੀ ਵਾਲੇ ਮਾਲ ਦੀ। ਆਰੀ ਵਰਕ ਕਢਾਈ ਵਾਲਾ ਸੂਟ, ਪਹਿਲਾਂ ਵੀ ਇਹਦੇ ਵਿੱਚ ਬਹੁਤ ਰੰਗ ਡਿਜ਼ਾਈਨ ਆਏ ਸੀਗੇ, ਨਵੇਂ ਦੁਬਾਰੇ ਬਹੁਤ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਇਹ ਮੈਚਿੰਗ ਸੂਟ ਹੈ, ਇਹ ਨਾਲ ਸਟਾਲ ਹੈਗਾ। ਸਟਾਲ ਦੇ ਨਾਲ ਸਿਰਫ 650 ਰੁਪਏ ਦਾ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲੇ ਤੇ 650 ਦੇ ਵਿੱਚ ਆਰੀ ਵਰਕ ਗਰਮ ਪਸ਼ਮੀਨੇ ਦਾ ਸੂਟ, ਪਲੇਨ ਸਲਵਾਰ ਦੇ ਨਾਲ ਮੈਚਿੰਗ ਸੂਟ ਹੈ ਜੀ, ਸਟਾਲ ਨਾਲ ਹੈਗਾ। 650 ਰੁਪਏ ਦਾ ਸੂਟ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ ਦੇ ਵਿੱਚ ਮਾਲ ਹੈਗਾ। ਆਹ ਡਿਜ਼ਾਈਨ ਦਿਖਾਤਾ, ਨਵੇਂ ਡਿਜ਼ਾਈਨ ਹੋਰ ਦਿਖਾ ਰਹੇ ਹਾਂ ਤੁਹਾਨੂੰ। ਇਹਦੇ ਵਿੱਚ ਚਾਰ ਚਾਰ ਕਲਰਾਂ ਦੇ ਵਿੱਚ ਮਾਲ ਹੈ ਜੀ ਹਰ ਇੱਕ ਡਿਜ਼ਾਈਨ ਦੇ ਵਿੱਚ। ਡਿਜ਼ਾਈਨ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਆਓ, ਸਾਵਾਂ ਡਿਜ਼ਾਈਨ ਲੈ ਕੇ ਜਾਓ। ਆਨਲਾਈਨ ਵੀ ਮੰਗਾ ਸਕਦੇ ਹੋ ਜੇ ਕਿਸੇ ਨੇ ਮੰਗਾਉਣਾ ਹੋਵੇ ਤਾਂ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। 650 ਰੁਪਏ ਦੇ ਵਿੱਚ ਪਸ਼ਮੀਨਾ ਮੈਚਿੰਗ ਸੂਟ ਨਾਲ ਸਟਾਲ ਵਿੱਚ ਇਹਦੇ ਆਰੀ ਵਰਕ ਕਢਾਈ ਦੇ ਨਾਲ 650 ਦਾ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਰੰਗ ਡਿਜ਼ਾਈਨ ਦੇਖੀ ਚਲੋ ਜੀ, ਬਹੁਤ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਆਇਆ ਹੋਇਆ ਜੀ। ਵੱਖੋ ਵੱਖਰੇ ਡਿਜ਼ਾਈਨਾਂ ਦੇ ਵਿੱਚ, ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰਾਂ 'ਚ ਮਾਲ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਸਰਦੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ। ਸਰਦੀ ਵਾਲੀ ਕੁਆਲਿਟੀ ਦੇ ਵਿੱਚ ਬਹੁਤ ਵਧੀਆ ਡਿਜ਼ਾਈਨਾਂ ਦੇ ਵਿੱਚ ਤੇ ਰੰਗਾਂ ਦੇ ਵਿੱਚ ਮਾਲ ਆਇਆ ਹੋਇਆ ਜੀ। ਸਿਰਫ 650 ਦਾ ਸੂਟ ਕਰਤਾ ਜੀ ਇਹ। 650 ਰੁਪਏ ਦੇ ਵਿੱਚ fancy matching suit, fancy matching suit. Design ਦੇਖੋ ਜੀ, ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਹੋਏ ਨੇ ਇਹਦੇ ਵਿੱਚ। ਇੱਕ ਤੋਂ ਇੱਕ ਵਧੀਆ ਡਿਜ਼ਾਈਨ ਸਾਰੇ, ਨਾਲ ਸਟਾਲ। ਰੇਟ ਸਿਰਫ 650 ਜੀ। ਸਟਾਲ ਦੇਖੋ ਜੀ, ਕਿੰਨਾ ਵਧੀਆ ਵੱਡਾ ਲੱਗਿਆ ਸਟਾਲ ਆ, ਛੋਟਾ ਜਿਹਾ ਨਹੀਂ ਲੱਗਿਆ ਹੋਇਆ ਜੀ, ਪੂਰਾ ਵੱਡੇ ਸਾਈਜ਼ ਦੇ ਵਿੱਚ ਹੈਗਾ।
ਹੋਰ ਵੀ ਇਹ ਤੋਂ ਉੱਚ ਕੁਆਲਿਟੀ ਦੇ ਵਿੱਚ ਸਿਮਰ ਦੇ ਉੱਤੇ ਆ ਗਿਆ ਜੀ ਇਹ। ਇਹਦੇ ਵਿੱਚ ਵੀ ਹਰ ਡਿਜ਼ਾਈਨ ਦੇ ਵਿੱਚ ਚਾਰ ਕਲਰ ਨੇਗੇ। ਪਸ਼ਮੀਨਾ ਸਿਮਰ, ਪਸ਼ਮੀਨਾ ਸਿਮਰ ਦੇ ਉੱਤੇ ਹੈ ਜੀ ਇਹ। ਮੈਚਿੰਗ ਸੂਟ ਹੈਗਾ। ਆਹ ਸਟਾਲ ਹੈ ਨਾਲ ਇਹਦੇ ਜੀ। ਮਾਰਕੀਟ 'ਚ ਵਿਕੇ 1000 ਦਾ, ਵਿਕੇ 1200 ਦਾ, ਸਾਡਾ ਰੇਟ ਸਿਰਫ 700 ਰੁਪਏ ਜੀ ਇਹ। ਪਸ਼ਮੀਨਾ ਸਿਮਰ 700 ਰੁਪਏ ਸੂਟ ਕਰਤਾ ਜੀ ਇਹ। ਸਪੈਸ਼ਲ ਆਫਰ ਚੱਲ ਰਹੀ ਹੈ ਜੀ 31 ਦਸੰਬਰ ਤੱਕ। 700 ਦੇ ਵਿੱਚ ਪਸ਼ਮੀਨਾ ਸਿਮਰ ਦਾ ਸੂਟ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਕਢਾਈ ਵਾਲੇ ਸੂਟਾਂ ਦਾ, ਪਸ਼ਮੀਨਾ ਸਿਮਰ ਸਰਦੀ ਵਾਲੇ ਸੂਟਾਂ ਦਾ, ਹੋਰ ਵੀ ਬਹੁਤ ਮੈਲ ਦੀ ਵੈਰਾਈਟੀ ਆਈ ਹੋਈ ਹੈ ਜੀ। ਆਹ ਦੇਖੋ ਜੀ, ਰੰਗ ਡਿਜ਼ਾਈਨ ਬਹੁਤ ਆਏ ਹੋਏ ਨੇ ਵਿੱਚ ਜੀ। ਡਿਜ਼ਾਈਨ ਵੱਖੋ ਵੱਖਰੇ, ਵੱਖੋ ਵੱਖਰੇ ਕਲਰ ਸਾਰੇ। Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ ਜੀ। ਸਿਰਫ 700 ਦਾ ਸੂਟ ਕਰਤਾ ਜੀ ਇਹ। ਪਸ਼ਮੀਨਾ ਸਿਮਰ ਦੇ ਉੱਤੇ 700 ਦਾ ਸੂਟ। ਡਿਜ਼ਾਈਨ ਇੱਕ ਤੋਂ ਇੱਕ ਵਧੀਆ ਆਏ ਹੋਏ ਜੀ ਸਾਰੇ ਦੇ ਵਿੱਚ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਡਿਜ਼ਾਈਨ ਦੇਖੀ ਚੱਲੋ, ਡਿਜ਼ਾਈਨ ਇੱਕ ਤੋਂ ਇੱਕ ਵਧੀਆ ਆਇਆ ਹੋਇਆ ਸਾਰਾ ਜੀ। ਇੱਕ ਤੋਂ ਇੱਕ ਡਿਜ਼ਾਈਨਿੰਗ ਵਧੀਆ, ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ Bhraava Di Hatti ਦੇ ਉੱਤੇ ਜੀ, ਸੇਲ ਮੇਲੇ ਦੇ ਉੱਤੇ। ਸਿਰਫ 700 ਦਾ ਸੂਟ ਕਰਤਾ ਜੀ ਇਹ। Bhraava Di Hatti ਦੇ ਉੱਤੇ 700 ਦੇ ਵਿੱਚ ਪਸ਼ਮੀਨੇ ਦਾ ਸੂਟ ਹੈਗਾ, ਸਿਮਰ ਪਸ਼ਮੀਨਾ ਜੀ ਇਹ, ਨਾਲ ਸਟਾਲ, ਮੈਚਿੰਗ ਸੂਟ 700 ਦੇ ਵਿੱਚ। ਸਟਾਲ ਦੇਖੋ ਜੀ, ਪੂਰਾ ਵਧੀਆ ਵੱਡਾ ਸਟਾਲ ਲੱਗਿਆ ਹੋਇਆ ਜੀ, ਛੋਟਾ ਜਿਹਾ ਹੀ ਲੱਗਿਆ ਹੋਇਆ ਸਟਾਲ। ਲੰਬਾਈ ਪੂਰੀ ਹੈ ਜੀ, ਬਸ ਚੌੜਾਈ 'ਚ ਘੱਟ ਹੁੰਦੇ ਥੋੜ੍ਹੇ ਜਿਹੇ, ਤਾਂ ਹੀ ਸਟਾਲ ਕਹਿੰਦੇ ਇਹਨੂੰ। Bhraava Di Hatti, bus stand road, Maur Mandi. ਭਾਰੀ ਸੇਲ ਮੇਲਾ Bhraava Di Hatti ਦੇ ਉੱਤੇ ਜੀ। ਰੰਗ ਡਿਜ਼ਾਈਨ ਬਹੁਤ ਆਏ ਹੋਏ ਇਹਦੇ ਵਿੱਚ, ਜਿੰਨੇ ਮਰਜ਼ੀ ਰੰਗ ਡਿਜ਼ਾਈਨ ਜਾ ਸਕਦੇ ਹੋ ਇਹਦੇ ਵਿੱਚ। ਰੰਗ ਤੇ ਡਿਜ਼ਾਈਨ ਆਹ ਦੇਖੋ, ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਚਾਰ ਕਲਰਾਂ ਦੇ ਵਿੱਚ ਮਾਲ ਹੈ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਚਾਰ ਕਲਰਾਂ ਦੇ ਵਿੱਚ ਮਾਲ ਹੈ ਜੀ। ਪਸ਼ਮੀਨਾ ਸਿਮਰ 700 ਦਾ ਸੂਟ Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ ਜੀ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। ਕਿਸੇ ਵੀ ਭੈਣ ਭਰਾ ਨੇ ਵੇਚਣ ਵਾਸਤੇ ਇਕੱਠੇ ਸੂਟ ਲੈਣੇ ਆ ਤਾਂ ਜਿੰਨੇ ਮਰਜ਼ੀ ਲੈ ਸਕਦਾ ਜੀ। ਕੋਈ ਵਿਆਹ ਸ਼ਾਦੀ ਵਾਸਤੇ ਇਕੱਠੇ ਸੂਟ ਲੈਣੇ ਆ, ਕੋਈ ਪ੍ਰੋਗਰਾਮ ਵਾਸਤੇ ਤਾਂ ਜਿੰਨੇ ਮਰਜ਼ੀ ਸੂਟ ਲੈ ਸਕਦਾ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi, district Bathinda, Punjab.